ਮਾਦੀ ਦਾ ਬੱਚਾ ਮਰ ਗਿਆ ਉਹ ਹਿਕਰਾਂ ਲਈ ਫੜਦੀ ਸੀ ਮੜੇ ਹੋਏ ਨੂੰ ਇਹ ਪਸੂਨੋ ਹੀ ਭੇੜੀ ਤਾਂ ਫਿਰ ਬਿਲਕੁਲ ਬਿਲਕੁਲ ਹੁਣ ਕਹਿੰਦੇ ਨੇ ਜੇ ਕੋਈ ਮਾਂ ਸਸਰ ਨੂੰ ਰੋਕਦਾ ਹੁੰਦਾ ਵੀ ਭਾਈ ਗਲਤ ਜਾਣਾ ਖੱਫਾ ਜਾਣਾ ਨਹੀਂ ਕਿਸੇ ਨੂੰ ਗੋਤੀ ਬਣਾ ਲਿਆ ਕਹਿੰਦੇ ਮਸੀਹ ਦਾ ਪੁੱਤ ਬਣਾ ਲਿਆ ਕਿਸੇ ਨੂੰ ਭੂਏ ਦਾ ਪੁੱਤ ਬਣਾ ਲਿਆ ਜੇ ਕਰ ਕੌਣ ਕਿਸੇ ਦਾ ਕੌਣ ਪਰ ਕਹਿੰਦੇ ਇਨਸਾਨ ਬੋਹੀ ਆ ਜੋ ਕਿਸੇ ਕੰਮ ਆਸਰ ਤੋਂ ਬੜਕੇ ਕਿਸੇ ਜ਼ਿੰਦਗੀ ਵਿਚਾਰ ਕਰਤੇ ਮੇਰੇ ਘਰਾਂ ਦੀ ਉਹਦੀ ਵੀ ਦਵਾਈ ਗੁੱਟੀ ਚਲਦੀ ਹੈ ਉਹਦੀ ਵੀ ਦਿੰਦੇ ਥੋੜੇ ਪੈਸੇ ਟੱਡੇ ਕਰਕੇ ਤੇ ਕਿੱਥੇ ਮੈਂ ਜਾਣਾ ਮੇਰਾ ਵੀਡੀਓ ਵੀਡੀਓ ਦੇਖਣਾ ਫਿਰ ਮੇਰਾ ਸੀਨਾ ਕਤਰ ਹੋ ਜਾਏ ਫਿਰ ਅੱਗਾ ਪਿਛਾ ਦੇ ਦੇ ਤਾਨੂੰ ਮਾ ਮਾਨਸਾ ਪਹਾੜ ਨੂੰ ਵਾਗ ਕੇ ਛੋਟੇ ਮਾਰਕਾ ਇਧਰ ਮੋੜਾ ਕਿ ਨਹੀਂ ਉਧਰ ਭੌਂਕੇ ਤੁਰਿਆ ਹਾਂ ਹਾਂਜੀ ਫਿਰ ਫਿਰ ਕਿਦੋਂ ਵੀਡੀਓ ਫੇਰ ਦੇਖਣਾ ਮੈਂ ਵੀ ਵੀਡੀਓ ਦੇਖੀ ਛੋਟੇ ਮਾਰਕਾ ਕਿੱਥੇ ਹੋਈ ਉਹ ਤੋਂ ਨੂੰ ਪਤਾ ਲੱਗ ਗਿਆ ਕਿ ਛੋਟੇ ਮਾਰਕਾ ਪਈ ਵੱਡੀ ਮਾਰਕਾ ਤੋਂ ਜਾ ਕੇ ਨਾ ਇਧਰ ਉਹਨੇ ਕਰੋੜਾਂ ਦਾ ਮੋੜ ਦੇ ਹਾਂਜੀ ਫਿਰ ਮੋਥੇ ਬੋਲ ਗਿਆ ਠੀਕ ਹੈ ਉੱਥੇ ਜਾ ਕੇ ਮੈਂ ਤਾਂ ਘਰ ਬੰਦ ਲਿਆ ਕੋਹੇ ਟੋਹੇ ਨੂੰ ਉੱਲ ਜਾਨੀ ਪਿੰਡ ਆਇਆ ਵਾ ਕੋਈ دیਵਾਨੀ ਕੋ ਬੱਚੇ ਨੂੰ ਕੋ ਲੈਣ ਨਹੀਂ ਦੇਖ ਰਿਹਾ ਉਸ ਤੋਂ ਕੋਈ ਹੈ ਨਹੀਂ ਐਡਾ ਵੱਡ ਕਹਿੰਦੇ ਮੀਨ ਰੀਚ ਖੜ ਤਾਂ ਆਮ ਜਿਹੀਆਂ ਗੱਲਾਂ ਕਹਿੰਦੇ ਮੀਨ ਰੀਚ ਖੜ ਤਾਂ ਆਮ ਜਿਹੀਆਂ ਗੱਲਾਂ ਪਰ ਕਦੇ ਕਦੇ ਉੱਠਦੇ ਤੂਫਾਨ ਹੁੰਦੇ ਨੇ ਮਸ਼ਹੂਰ ਤਾਂ ਹੋਣਾ ਯਾਰੋ ਆਮ ਜਿਹੀਆਂ ਗੱਲਾਂ ਪਰ ਬਿਰਲੇ ਹੀ ਜਗ ਤੇ ਮਹਾਨ ਹੁੰਦੇ ਨੇ ਬਿਰਲੇ ਹੀ ਜਗ ਤੇ ਮਹਾਨ ਹੁੰਦੇ ਨੇ ਸੋ ਸਾਰਿਆਂ ਨੂੰ ਸਸਰੀਕਾਲ ਮੈਂ ਤੁਹਾਡਾ ਆਪਣਾ ਬਿੱਟੂ ਬੇ ਪਰਵਾ ਜਿਵੇਂ ਤੁਹਾਨੂੰ ਪਤਾ ਦੋਸਤੋ ਮੈਂ ਤੁਹਾਡੇ ਲਈ ਪਹਿਲਾਂ ਵੱਖਰੇ ਵੱਖਰੇ ਕਲਾਕਾਰ ਤੇ ਕਾਰਟਿਸਟ ਲੈ ਕੇ ਆਉਂਦਾ ਸੀ ਨਾ ਇਸੇ ਤਰ੍ਹਾਂ ਸਾਡਾ ਇੱਕ ਜਿਹੜੇ ਸਾਡੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਚੰਗੇ ਲੋਕ ਜਿਹੜੇ ਮਹਾਨ ਸੋਚ ਨੂੰ ਲੈ ਕੇ ਪੈਦਾ ਹੁੰਦੇ ਆ ਕਿਉਂਕਿ ਮਹਾਨ ਆ ਇਨਸਾਨ ਨਹੀਂ ਮਹਾਨ ਹਮੇਸ਼ਾ ਸੋਚ ਹੁੰਦੀ ਹੈ ਹਨਾ ਚੰਗੀ ਸੋਚ ਦੇ ਜਿਹੜੇ ਮਾਲਕ ਨੇ ਉਹਨਾਂ ਵਿੱਚੋਂ ਅੱਜ ਇੱਕ ਮੇਰੇ ਨਾਲ 파ਰਸਨ ਮੌਜੂਦ ਨੇ ਬਾਪੂ 파ਰਸ ਤਪਾ ਮੰਡੀ ਤੋਂ ਬਾਪੂ ਜੀ ਸਤਿ ਸ੍ਰੀ ਅਕਾਲ 파ਰਸਨ ਸਤਿ ਸ੍ਰੀ ਅਕਾਲ ਜੀ ਠੀਕ ਠਾਕ ਹੋ ਚੜ੍ਹਦੀ ਕਲਾ ਚੜ੍ਹਦੀ ਕਲਾ ਬਾਪੂ ਆਮ ਚਰਚੇ ਥੋਡੇ ਸੁਣਦੇ ਆ ਹਾਂਜੀ ਮਨ ਲਓ ਕਾਫੀ ਚੈਨਲਾਂ ਦੇ ਉੱਪਰ ਵੀ ਅਸੀਂ ਦੇਖਿਆ ਤੁਹਾਡੀ ਵੀਡੀਓ ਜਿਹੜੀ ਹੈਗੀਆਂ ਨੇ ਪਰ ਅਸੀਂ ਲੋਕਾਂ ਦੇ ਵਿੱਚ ਵੀ ਤਪਾ ਮੰਡੀ ਦੇ ਵਿੱਚ ਕਾਫੀ ਜਿਹੜਾ ਰੁਝਾਨ ਇਸ ਤਰ੍ਹਾਂ ਦਾ ਗੱਲਾਂ ਬਾਤਾਂ ਦਾ ਪੈਦਾ ਹੋ ਜਾਂਦਾ ਕਦੇ ਕਦੇ ਕਹਿੰਦੇ ਬਾਪੂ ਜਿਹੜਾ ਪਾਰਸਾ ਕਹਿੰਦੇ ਵੀ ਉਹ ਸੇਵਾ ਦੇ ਵਿੱਚ ਬੜਾ ਜਿਹੜਾ ਧਿਆਨ ਰੱਖਦੇ ਨੇ ਹਾਂਜੀ ਉਹ ਕਿਸ ਤਰ੍ਹਾਂ ਜਿਹੜਾ ਸਾਡੇ ਜਿਵੇਂ ਦਰਸ਼ਕ ਸਾਡੇ ਜੁੜੇ ਜੁੜੇ ਨੇ ਸਾਡੇ ਨਾਲ ਤਾਂ ਉਹ ਜਾਣਨਾ ਚਾਹੁੰਦੇ ਨੇ ਮਨ ਲਓ ਇਹ ਜਿਹੜੀ ਸੇਵਾ ਤੁਸੀਂ ਕਿਸ ਤਰ੍ਹਾਂ ਕਰਦੇ ਆ ਸਭ ਤੋਂ ਪਹਿਲੇ ਬੇਨਤੀ ਮੇਰੀ ਜਨਮ ਭੂਮੀ ਰੱਲੇ ਦੀ ਰੱਲੇ ਜੋਗੇ ਦੀ ਠੀਕ ਹੈ ਜੀ ਤੇ ਕਰਮ ਭੂਮੀ ਤ ਇਥੇ ਮੇਰੇ ਕੋਲ 4 ਪੀ ਮਹੀਨੇ ਦਾ ਮਕਾਨੂ ਸੀਗਾ ਠੀਕ ਹੈ ਜੀ ਆਪਣੇ ਵਿੱਚ ਸਭ ਤੋਂ ਪਹਿਲਾਂ ਰੱਖਿਆ ਚਲਾ ਦੋ ਸਵਾਰੀਆਂ ਦੇ 60 ਪੈਸੇ ਬਾਈਪਾਸ ਤੋਂ ਲੈ ਕੇ ਮੰਡੀ ਛੱਡਣਾ ਠੀਕ ਹੈ ਜੀ ਰੰਗ ਰੰਗ ਪੰਟਰਾ ਰੰਗ ਮੈਸੇਜ ਦਾ ਕੰਮ ਕਰਦਾ ਸੀ ਤੇ ਰੇੜਾ ਚੱਲਿਆ ਜੀ ਕੋਟਲ ਕੋਤੇ ਢੂਹ ਤੇ ਬੁਰੀ ਚੱਕੀਆਂ ਨੂੰ ਠੀਕ ਹੈ ਜੀ ਤੇ ਗਰਮਾ ਗਰਥੀ ਹੋਣ ਦੇ ਨਾਤੇ ਉਹ ਚ ਲਿਖਿਆ ਵੀ ਗੁਰਸੇਖੇ ਦਾ ਕੰਮ ਵੀ ਕਿਰਤ ਕਰਨੇ ਆ ਨਾਮ ਜਪਣਾ ਬੰਨ ਛਕਣਾ ਦੀਨ ਦੁਖੀ ਦੀ ਸੇਵਾ ਕਰਨੀ ਬਿਲਕੁਲ ਕਹਿੰਦੇ ਦਿਆ ਬਨੇ ਸਿੱਧ ਕਸਾਈ ਤੈਨੂੰ ਸਿੱਧਾ ਕਹਦਾ ਕਿ ਸ਼ਾਇਦ ਹੋ ਤਾਂ ਗਿਆ ਤਾਂ ਉਹਦੇ ਤੇ ਨਹੀਂ ਹਾਂਜੀ ਹਾਂਜੀ ਸਭ ਤੋਂ ਪਹਿਲਾਂ ਜਿੱਥੋਂ ਮੇਰਾ ਕੰਮ ਸਟਾਰਟ ਹੁੰਦਾਗਾ ਉਹ ਮੇਰਾ ਸਾੜਾ ਇੱਥੋਂ ਹੁੰਦਾ ਜੀ ਮੈਂ ਕਰਦਾ ਸੀ ਪਾਠਣ ਦਾ ਕੰਮ ਠੀਕ ਹੈ ਜੀ ਇੱਕ ਮੈਂ ਖੋਖਰ ਕਲਾਂ ਤੋਂ ਕੋ ਖਵਾਰ ਦੇ ਵਿੱਚ ਦੇਖ ਲਿਆ ਵੀ ਆਹ ਜ਼ਮੀਂਦਾਰ ਦੇ ਨਾਲ ਕੈਂਸਰ ਹੈ ਠੀਕ ਹੈ ਜੀ ਉਹ ਕੈਂਸਰ ਦਾ ਤੇ ਮੈਂ ਫੋਟੋ ਦੇਖ ਕੇ ਉੱਥੇ ਪਹੁੰਚ ਗਿਆ ਖੋਖਰ ਕਲਾਂ ਮਾਨਸਾ ਬੰਡੀ ਦੇ ਕੋਲੇ ਹੈ ਹਾਂਜੀ ਐਡਾ ਕਿ ਜੁਆਕ ਹੈ ਹਾਂਜੀ ਤੋ ਜ਼ਮੀਨ ਜਾ ਜਾਤਾ ਹੈ ਨਹੀਂ ਸੋਦੇ ਕੋਲੇ ਠੀਕ ਹੈ ਜੀ ਉਹਦੀ ਮੈਂ ਪੈਸੇ ਵੀ ਦੇਖੇ ਆ ਜਿਹੜੇ ਕੱਪੜਾ ਵੀ ਦੇਖੇ ਆ ਤੇ ਮਠੇ ਜਿਹੜੇ ਡੱਬਾ ਵੀ ਦੇਖਿਆ ਹੈਗਾ ਠੀਕ ਹੈ ਉਦੋਂ ਮੈਨੂੰ ਲਗਨ ਲੱਗੇ ਅੱਛਾ ਜੀ ਉਦੋਂ ਪਹਿਲਾਂ ਮੈਂ ਸੋਚਿਆ ਵੀ ਥੋੜੇ ਜਿਹਾ ਆਪਾਂ ਪੈਸੇ ਵੱਧ ਦੇ ਦਈਏ ਹਾਂਜੀ ਵੀ ਮਿੱਤਰ ਪਿਆਰ ਨੂੰ ਕਹਿੰਦੇ ਵੀ 200 ਰੁਪਏ ਤੁਸੀਂ ਵੀ ਦੇ ਦਿਓ ਹਾਂਜੀ ਹਾਂਜੀ ਇੱਥੇ ਕ ਜੇ ਮੈਂ ਨਾ ਕਮਾਈ ਲੈੰਦਾ ਨਹੀਂ ਖਾਇਆ ਹਾਂਜੀ ਹਾਂਜੀ ਉਹ ਬਜਾਜ ਹੈ ਕੱਪੜੇ ਬਜਾਜ ਹਨ ਠੀਕ ਹੈ ਜੀ ਉਹਨਾਂ ਫੋਟੋ ਦਿਖਾਤੀ ਅੱਛਾ ਜੀ ਕਹਿੰਦੇ ਕੀ ਕਰਾ ਮੱਖਾ ਜੋ ਸਰਦਾ ਕਹਿੰਦੇ ਮੇਰੇ ਸਰਦਾ ਹੀ ਨਹੀਂ ਹੈ ਅੱਛਾ ਉੱਥੇ ਮੈਂ ਸਰ ਉੱਥੇ ਸਰਦਾ ਨਹੀਂ ਲਿਖਦੇ ਹਾਂ ਕਾਪੀ ਤੇ ਅੱਛਾ ਰੇਡਾ ਚਲਾਉਂਦੇ ਸੀ ਬੰਦੇ ਹਾਂਜੀ ਉਹਨਾਂ ਨੇ 20 ਰੁਪਏ ਮੈਨੂੰ ਦਿੱਤੇ ਵੀ ਨਾ ਹਾਂਜੀ ਤੇ ਉਸ ਜ ਕੁਝ ਕਿਸੇ ਦੱਸਦੇ ਤੇ ਹਾਂਜੀ ਕਿਸਨ ਪੰਜ ਦੋਤੇ ਹਾਂਜੀ ਉਹ ਸਾਰੇ ਪੈਸੇ ਇਕੱਠੇ ਕਰਕੇ ਉਹ ਮੈਂ ਖੋਖਰ ਕਰਾਂ ਦੇ ਕੇ ਆਇਆ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਲੱਗ ਨਹੀਂ ਲੱਗੀ ਇਸ ਗੱਲ ਦੀ ਠੀਕ ਹੈ ਜੀ ਜਿੱਥੇ ਮੈਂ ਫੋਟੋ ਦੇਖਦਾ ਬੰਦੇ ਵੀ ਇੱਥੇ ਖੜਾ ਬੰਦਾ ਕੋਈ ਮਰੀਜ਼ ਆ ਤੇ ਮੈਂ ਬਰਨਾਲੇ ਸੀ ਗੁਰੂ ਦੇ ਵਿਚਾਰੇ ਬੁੜੇ ਨੂੰ ਰੰਗ ਸੀ ਬੁੜਾ ਚੂਲਾ ਟੁੱਟਿਆ ਪੈਸੇ ਉਹਨਾਂ ਨੂੰ ਦੋ ਬਾਰੀ ਪੈਸੇ ਦੇ ਕੇ ਆਂਗੇ ਹਾਂਜੀ ਹਾਂਜੀ ਮੇਰਾ ਅਖਬਾਰ ਸੁਰਖੀਆਂ ਆਉਂਦੀਆਂ ਲਗੇ ਬਿਲਕੁਲ ਫਸ ਗਿਆਨੀ ਤਾਪਾ ਠੀਕ ਹੈ ਜੀ ਤੇ ਫਿਰ ਇੱਕ ਜਿਹੜਾ ਕਰੋੜ ਛਾਪਾ ਜੀ ਉੱਥੇ ਰਮਦਾਸ ਜੀ ਕੋਟ ਦੀ ਰੀੜ ਦੀ ਡਿਖਣਾ ਬਸੇ ਉਹ ਵੀ ਮੈਂ ਅਖਬਾਰ ਪੜ੍ਹ ਲਿਆ ਉਹਦੇ ਮੈਂ ਉੱਥੇ ਜਾ ਕੇ ਨਾ ਤਾਂ ਪੈਸੇ ਦੇ ਕੇ ਆਂਗੇ ਜਿੰਨੇ ਕਿ ਮੇਰੇ ਕੋਲ ਹੁੰਦੇ ਨੇ ਤੇ ਬਾਕੀ ਜਿਹੜੇ ਕੱਪੜੇ ਦੇ ਕੇ ਜਿੰਨਾ ਕਿ ਮੇਰੇ ਕਲੱਬ ਦੇ ਮੇਰਾ ਕੋਈ ਕਲੱਬ ਨਹੀਂ ਮੇਰਾ ਕੋਈ ਸੁਭ ਨਹੀਂ ਠੀਕ ਹੈ ਜੀ ਇਹ ਵੀ ਗੱਲ ਨਾਲ ਠੀਕ ਹੈ ਬਲ ਚਲੋ ਪੈਸੇ ਇਕੱਠੇ ਕਰੀ ਤੋਰੀ ਫੁਲਕਾ ਹਦਾ ਬਣਾ ਦੇ ਮੈਂ ਕਰ ਦਿੰਦਾ ਮੈਂ ਜਦਾਂ ਦੀ ਕਮਾਈ ਚੋਂ ਦੰਨਾਂ ਜਿਹਨੂੰ ਦੰਨ ਠੀਕ ਹੈ ਜੀ ਬਰਨਾਲੇ ਤੋਂ ਆਜੋ ਤੁਸੀਂ ਇੱਧਰ ਆ ਕੇ ਕਰੋੜ ਛਾਪੇ ਜਾਏ ਹੁਣ ਤੁਸੀਂ ਆਜੋ ਆਪਣੇ ਇੱਧਰ ਤਾਂ ਤਪੈਕ ਨਹੀਂ ਆਜੋ ਹਾਂਜੀ ਏ ਟਿਲਮੀ ਸੀਗਾ ਇੱਕ ਬੰਦੇ ਦਾ ਕੈਂਸਰ ਆ ਉਹਨੂੰ ਰੁਪਏ ਦੇ ਕੇ ਫਿਰ ਗਾਹਾਂ ਗੋਹਾਜੋ ਗੋभी ਦਿੱਤੇ ਨੇ ਫਿਰ ਮੈਂ ਡਿਊਟੀ ਕਰਦਾ ਸੀਗਾ ਸੁਖਪੁਰੇ ਮੋੜੀ ਪੱਠੀ ਸਿੰਘ ਦੀ ਗੁਰਦੁਆਰੇ ਚ ਉੱਥੇ ਇੱਕ ਮਰੀਜ਼ ਐਕਸੀਡੈਂਟ ਹੋਇਆ ਸੀ ਉਹਨੂੰ ਰੁਪਏ ਦਿੱਤੇ ਆਂ ਜੀ ਠੀਕ ਹੈ ਜੀ ਤੇ ਜਣੀ ਮੈਨੂੰ ਜਿੱਥੇ ਪਤਾ ਲੱਗਦਾ ਹੈ ਉੱਥੇ ਬੜੇ ਆਰਾਮ ਨਾਲ ਪਹੁੰਚ ਜਾਣੇ ਠੀਕ ਹੈ ਜੀ ਉਸ ਤੋਂ ਬਾਅਦ ਅ ਇੱਕ ਵਨ ਉਹ ਆਪਰ ਦਾ ਲੱਗਿਆ ਵੀ ਮਾਨਸਾ ਦੇ ਵਿਚਰਾਂ ਟੋਬੇ ਤੇ ਰਹਿੰਦੇ ਇੱਕ ਬੁੜੀ ਅੱਛੇ ਜੀ 80 ਸਾਲ ਦੀ ਇੱਕ ਬਜ਼ੁਰਗ ਹੈ ਤੇ ਟੋਬੇ ਤੇ ਰਹਿੰਦੇ ਉਹਦੇ ਕੋਲ ਦੀਵਾਨੀ ਕੋਈ ਪਤ ਨਹੀਂ ਕੋਈ ਬਿਜਲੀ ਕੋਈ ਲਾਈਟ ਨਹੀਂ ਕੁਝ ਨਹੀਂ ਹੈ ਉਹਦੇ ਕੋਲ ਠੀਕ ਹੈ ਜੀ ਮਾਨਸਾ ਉਹ ਮਾਨਸਾ ਪਹਾੜਨ ਵੱਗ ਗਿਆ ਜੀ ਛੋਟੀ ਮਾਨਸਾ ਇਧਰ ਮੋੜਾ ਕਿ ਨਹੀਂ ਉਧਰ ਭੌਂਕੇ ਤੁਰਿਆ ਹਾਂਜੀ ਫਿਰ ਫਿਰ ਕਿਦੋਂ ਵੀਡੀਓ ਫੇਰ ਦੇਖ ਲਿਆ ਮੈਂ ਇਹ ਵੀਡੀਓ ਦੇਖ ਕੇ ਛੋਟੀ ਮਾਨਸਾ ਕਿੱਥੇ ਹੋਈ ਉਹ ਤੋਂ ਨੂੰ ਪਤਾ ਲੱਗ ਗਿਆ ਵੀ ਛੋਟੀ ਮਾਨਸਾ ਪਈ ਵੱਡੀ ਮਾਨਸਾ ਤੋਂ ਜਾ ਕੇ ਨਾ ਇੱਧਰ ਨੂੰ 10 ਕਰੋੜ ਜਾਂ ਮੁਰਦਣਾ ਹਾਂਜੀ ਫਿਰ ਮੈਂ ਉੱਥੇ ਪਹੁੰਚ ਗਿਆ ਠੀਕ ਹੈ ਜੀ ਉੱਥੇ ਜਾ ਕੇ ਮੈਂ ਤਾਂ ਘਰ ਮਾਰਦੇਗਾ ਚੋਬੇ ਤੋਂ ਲੰਦੇ ਨੇ ਬਚਾਰੇ ਤੁੱਲਾ ਪਾਇਆ ਵਾ ਕੋਈ ਦੀਵਾ ਨਹੀਂ ਕੋਈ ਬੱਚੀ ਨਹੀਂ ਕੋਈ ਲੜ ਨਹੀਂ ਦੇਖਣ ਨੂੰ ਉੱਥੋਂ ਤਾਂ ਕੋਈ ਹੈ ਨਹੀਂ ਐਡਾ ਵੱਡਾ ਪਿੰਡ ਵਾ ਜਿਹੜਾ ਇਹ ਬਜ਼ੁਰਗਾਂ ਦੀ ਸੇਵਾ ਕਰੋ ਬਿਲਕੁਲ ਬਿਲਕੁਲ ਪਰ ਕਹਿੰਦੇ ਇਨਸਾਨ ਬੋਹੀ ਹੈ ਜੋ ਕਿਸੇ ਕੰਮ ਆ ਸਕੇ ਖੁਦ ਮੜਕੇ ਕਿਸੇ ਦੀ ਜ਼ਿੰਦਗੀ ਬਚਾ ਸਕੇ ਕੱਲ ਨੂੰ ਫਿਰ ਉੱਥੇ ਜਾਣਾ ਮੈਂ ਛੋਟੀ ਮਾਨਸਾ ਨਾਲ ਰ ਠੀਕ ਹੈ ਪੱਕਾ ਅੱਛਾ ਉਦੋਂ ਬਾਅਦ ਫਿਰ ਮੈਂ ਪਹਿਲਾਂ ਗਿਆ ਜੀ ਹੁਣ ਇੱਥੇ ਹਿਮਤਪੁਰੇ ਅੱਛਾ ਜੀ ਉਹ ਬੁੜੀ ਦਾ ਪੋਤਾ ਮਾਰ ਸੀ ਹੁਣ ਰੁਪੀਏ ਕਿਹਨਾਂ ਲੀੜੇ ਦੇ ਕੇ ਮੈਂ ਨਹੀਂ ਦਿੱਤਾ ਬਾਬਾ ਨਾਨਕ ਦੇ ਰਿਆ ਤੇ ਇੱਥੇ ਤੇ ਆਹ ਰੋਡੇ ਕੀ ਬਾਤ ਹੈ ਰੋਡੇ ਲੰਡੇ ਉੱਥੇ ਵੀ ਬੀਬੀ ਦਾ ਕਿਤੇ ਸਰਚਰ ਸੋਹਣੀਆਂ ਨਾ ਢੇੜ ਚਰ ਸੋਹਣੀਆਂ ਤੇ ਬੱਚਾ ਦਾ ਨਹੀਂ ਚਰ ਸੋਹਣੀਆਂ ਉਹ ਵੀ ਮੇਰਾ ਸੇਨਾ ਕਤਲ ਹੋ ਗਿਆ ਹਾਂਜੀ ਉੱਥੇ ਵੀ ਲੀੜਾ ਕੱਪੜਾ ਦੇ ਕੇ ਆ ਮਾਮਾ ਤੇ ਉਹ ਮਕਾਨ ਉਹਨਾਂ ਕੋਲ ਕਰਾਉਂਦੇ ਥੇ ਇਹੀ ਜਿਵੇਂ ਮਰੀਜਾਂ ਨੂੰ ਦੇਖ ਕੇ ਸਮਝ ਨਹੀਂ ਰੱਖਾ ਰੱਬ ਨੇ ਦੇਖਣ ਲਈ ਲਾਈਆਂ ਨਹੀਂ ਤੇ ਆਪਣਾ ਇੱਥੇ ਆ ਗਿਆ ਤੇ ਆਪਣਾ ਠੀਕ ਹੰਦਾ ਇਹ ਰਿਸ਼ਤੇ ਸ਼ਰੀਕ ਨੂੰ ਮੈਂ ਕਰਨਾ ਤੈਸੇ ਮਿਲ ਜਾਂਦਾ ਨਹੀਂ ਦਲਾਲ ਕੀ ਨਹੀਂ ਕਰਦਾ ਠੀਕ ਹੈ ਜੀ ਹੁਣ ਮੇਰਾ ਕੰਮ ਹੈ ਪਾਠਾ ਦਾ ਕੰਮ ਤਾਂ ਕਿਤੇ ਆਉਂਦਾ ਸੀ ਕਿਤੇ ਆਉਂਦਾ ਨਹੀਂ ਸੀ ਠੀਕ ਹੈ ਜੀ ਹੁਣ ਮੈਂ ਤੇ ਜਗਾੜੂ ਰੇੜੀ ਚਲਾਉਣਾਗਾ ਠੀਕ ਹੈ ਜੀ ਕਿਸੇ 20 ਸਾਲ ਦੇ ਅੱਡੇ ਚਾਰ ਕੁੜੇ ਮਗਰ ਮੁੰਡਾ ਹੋਇਆ ਠੀਕ ਹੈ ਪਹਿਲਾ ਦਰੰਗ ਸੀ ਮੇਰੇ ਘਰ ਵਾਲੀ ਨੂੰ ਉਹਦੇ ਬਾ ਚੂਲਾ ਟੁੱਟ ਗਿਆ ਬਰਦਾਲੇ ਦਾ ਕਰ ਰੱਖੀ ਪੈਸੇ ਲੱਗੇ ਠੀਕ ਹੈ ਜੀ ਨੰਗ ਮਲੰਗ ਹੋ ਗਏ ਠੀਕ ਹੈ ਮੇਰਾ ਮੁੰਡੇ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਮਾਂ ਤੈਨੂੰ ਕੀ ਹੋਇਆ ਬੈ ਅੱਛਾ ਤੈਨੂੰ ਕਿਉਂ ਪੁੱਛੂਗੀ ਇਹ ਬਿਲਕੁਲ ਕਿਉਂਕਿ ਨੂੰ ਹੀ ਮੁੰਡੇ ਦੇ ਮਗਰ ਹੀ ਉਹ ਵੀ ਉਹ ਮਗਰ ਹਾਂ ਬਿਲਕੁਲ ਉਹ ਮੁੰਡੇ ਦੇ ਮਗਰ ਹੈ ਉਹ ਮੁੰਡੇ ਦੇ ਮਗਰ ਇਹਦੇ ਮਗਰ ਹੈ ਜਿਹੜੇ ਮੇਰੇ ਪੋਤੀਆਂ ਉਹਨਾਂ ਪਿਆਰ ਕਰਦਾ ਠੀਕ ਹੈ ਕਹਿੰਦੇ ਮੂਹ ਨਾਲ ਵਿਆਹ ਪਿਆਰਾ ਬਿਲਕੁਲ ਬਿਲਕੁਲ ਤੇ ਫਿਰ ਉਹਦੇ ਰੀੜੇ ਕੱਪੜੇ ਵੀ ਲਾ ਕੇ ਜਾਨਾ ਬਾਜ਼ਾਰ ਚੋਂ ਖਾਣ ਪੀਣ ਨੂੰ ਜਿਹੜੀ ਚੀਜ਼ ਮੰਗਦੇ ਉਹ ਹੀ ਲਾ ਕੇ ਦਿੰਨਾ ਜੀ ਠੀਕ ਹੈ ਜੀ ਤੇ ਜਾਨੀ ਗੱਲ ਇਹ ਆ ਉਹਨੂੰ ਗੱਲ ਦੇ ਸਲਿੱਪ ਹੋ ਗਈ ਉਹਨੇ ਇਹਦੇ ਵਿੱਚ ਤੁਸੀਂ ਖੁੱਲ ਕੇ ਦੱਸੋ ਜਿਹੜੀ ਹਾਂ ਜੀ ਹਾਂ ਜੀ ਉਹਨੂੰ ਕਹੇ ਉਹਨੂੰ ਸੁਭਗੁਰ ਸਿੰਘ ਆ ਜੀ ਮੇਰੀ ਪੋਤਰੀ ਵੱਡੀ ਨਾ ਛੋਟੀ ਨੀ ਠੀਕ ਹੈ ਜੀ ਉਸੇ ਪਾਲੀ ਸੀ ਏਡੀਕ ਸਾਡੇ ਚੁੱਲੇ ਤੇ ਰਹੀ ਐ ਇਹਦੇ ਲਾਡਾ ਨਾਲ ਪਾਲੀ ਤੁਹਾਨੂੰ ਜੇ ਫੋਟੋ ਦਿਖਾ ਦ ਤੁਸੀਂ ਕਹੋਗੇ ਇਹ ਆ ਸੀ ਤੇ ਉਹਨੂੰ ਕਹੇ ਖੰਡ ਵੀ ਚਾਹੀਦੀ ਮੇਰੀ ਮੇਰੀ ਨੂੰ ਸਫਾਲਾਂ ਦੀ ਹੈ ਠੀਕ ਹੈ ਜੀ ਖੰਡ ਦੀ ਚਾਹ ਪੀਦੀ ਵੀ ਖੰਡ ਤਾਂ ਉਹੀ ਮਾੜੀ ਹੈ ਸ਼ੁਕਰ ਵਾਲੇ ਨੂੰ ਹਾਂ ਬਿਲਕੁਲ ਬਿਲਕੁਲ ਚਲ ਇਹ ਵੀ ਗੱਲ ਛੱਡੋ ਕਹਿੰਦੇ ਵੀ ਆਪੇ ਦਵਾਈ ਲੈ ਜਾ ਕੇ ਉਹਨੂੰ ਦਵਾਈ ਆਪ ਦਿਓ ਹਾਂ ਹਾਂ ਉਹ ਸਾਰੇ ਦਵਾਈਆਂ ਲੈ ਕੇ ਆਪ ਖਾਣ ਲੱਗੀ ਅੱਛਾ ਉਹਦੇ ਬਾਅਦ ਅਸੀਂ ਫੁੱਲ ਮੇਰੀ ਪੋਤੀ ਮਰ ਗਈ ਜੀ ਉਹਦੇ ਬਾਅਦ ਫੁੱਲ ਪਾਉਣ ਜਾਂਦੇ ਆ ਤੇ ਉੱਥੇ ਜਾਂਦੀ ਪੈਰਾਂ ਤੇ ਹਾਂ ਝਾਂਜਰਾ ਪਾ ਕੇ ਅੱਛਾ ਉੱਥੇ ਬਹਿ ਤਾਂ ਨਹੀਂ ਸੀ ਬਿਲਕੁਲ ਬਿਲਕੁਲ ਉਹਦੇ ਮੇਕਅਪ ਕਰਕੇ ਜਾਂਦੀ ਆ ਇੱਕ ਨਾਲ ਲੈ ਕੇ ਆਪਣੇ ਭਾਂਦੇ ਨੂੰ ਠੀਕ ਹੈ ਉਹ ਮੂਵੀ ਪਾਉਣ ਦੇ ਫਿਰ ਉੱਥੇ ਬਹਿ ਚ ਸੀ ਅਸੀਂ ਬਿਲਕੁਲ ਬਹੁਤ ਗਲਤ ਕਰ ਗਿਆ ਨਕਤਲ ਹੋ ਗਿਆ ਹਾਂਜੀ ਹਾਂਜੀ ਹੈ ਬਿਲਕੁਲ ਬਿਲਕੁਲ ਬਈ ਤੇਰੀ ਬਾਦਰੀ ਦਾ ਬੱਚਾ ਮਰ ਗਿਆ ਉਹ ਹਿਕਰਨ ਲਈ ਫੜਦੀ ਸੀ ਮੜੇ ਹੋਏ ਨੂੰ ਇਹ ਆਪਣੇ ਪਸੂਨੋ ਹੀ ਪੇੜੀ ਤੇ ਫਿਰ ਬਿਲਕੁਲ ਬਿਲਕੁਲ ਹੁਣ ਕਹਿੰਦੇ ਨੇ ਜੇ ਕੋਈ ਮਾ ਸਸੋ ਰੋਕਦਾ ਹੁੰਦਾ ਵੀ ਭਈ ਗਲਤ ਜਾਣਾ ਠੱਹਾ ਜਾਣਾ ਨਹੀਂ ਕਿਸੇ ਨੂੰ ਗੋਤੀ ਬਣਾ ਲਿਆ ਕਿਸੇ ਮਾਸੀ ਦਾ ਪੁੱਤ ਬਣਾ ਲਿਆ ਕਿਸੇ ਨੂੰ ਭੂਆ ਦਾ ਪੁੱਤ ਬਣਾ ਲਿਆ ਅੱਜ ਕੱਲ ਕੋਣ ਹੈ ਕਿਸੇ ਦਾ ਕੋਈ ਬਿਲਕੁਲ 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 ਉਹ ਸਾਡੇ ਟਾਈਮ ਨਾਲਦੇ ਅਸੀਂ ਜੇ ਕੁੜੀਆਂ ਤੇ ਮੁੰਡੇ ਰਾਤ ਨੂੰ ਇਕੱਠੇ ਖੜਦੇ ਨਹੀਂ ਸੀ 1946 45 ਦੇ ਵਿੱਚ ਪੜਦਾ ਹੁੰਦਾ ਸੀਗਾ ਠੀਕ ਹੈ ਜੀ ਮੇਰੇ 68 ਸਾਲ ਦੀ ਉਮਰ ਆ। ਸਾਡਾ ਮੀਵਾ ਦੇਖਾ। ਮੈਂ ਕਿਹ ਗੱਲ ਦਵੇ ਨਾ ਕਹੂੰ ਵੀ ਡਾਕੂ ਵੀ ਚੰਗੇ ਸੀਗੇ, ਚੋਰ ਵੀ ਚੰਗੇ ਸੀ। ਉਹ ਡਾਕੂ ਕਤਲ ਦਿੰਦੇ ਸੀ। ਉਟੂ ਮਹਲਾਲੇ ਤੁਰਕੇ ਜਾਂਦੀ ਸੀ ਲੋਕਾਂ। ਫਿਰ ਉਹ ਮੈਂ ਪੁੱਛਦਾ ਕਿ ਕਿਹੜੇ ਪਿੰਡ ਦੀ ਕੁੜੀ ਐ? ਫਲਾਨੇ ਦਾ ਟੂਮਾ ਮੋੜੇ ਦੀ ਆਪਣੀ ਪਿੰਡ ਦੀ ਕੁੜੀ ਐ। ਬਿਲਕੁਲ। ਜਿਹੜੇ ਚੋਰ ਚੋਰੀ ਕਰਕੇ ਬੋਰੀ ਵਿੱਚ ਸਰਾ ਬੰਨ ਲਿਆ। ਉਹ ਖੰਡ ਦੇ ਪਹਿਲੇ ਕਿ ਨੂਣ ਪਾ ਲੈ ਉਹ ਸਮਾਨ ਉਹੀ ਧਰਦੀ ਬੇਸ਼ਕਾਰਦਾ ਮੈਨੂੰ ਨੂਣ ਖਾਦਾਗਾ। ਹਾਂ। ਐਨੇ ਪਹਿਲੇ ਟਾਈਮ ਮੇਰੇ ਦੇਖੇ ਬੀਨੂੰ। ਬਿਲਕੁਲ। ਅੱਜ ਜੋ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਪਹਿਲਾਂ ਸਕੂਲ ਕੋਣੀ ਪੀਰ ਨੜਾਈ ਸਾਡੀ 80 ਹੁੰਦੀ ਸੀ ਤੇ ਗੁਰਦੁਆਰੇ ਸੀ ਮੱਥਾ ਟੇਕਣ ਜਾਂਦੇ ਚੰਦੀ ਦੇ ਰੁਪਏ ਹੁੰਦੇ ਸੀਗੇ ਠੀਕ ਹੈ ਜੀ ਸਾਡਾ ਇੱਕ ਟੋਕਲ ਕਚਲ ਖੜਾ ਨਹੀਂ ਪੌੜੀਆਂ 'ਚ ਪਿੱਛੇ ਤੋਂ ਅੰਦਰੋਂ ਉੱਤੇ ਪਿੱਛੇ ਦਰਬਾਰ ਸਾਹਿਬ ਹੈ ਕਿਹੜਾ ਧਰ ਦੇ ਰੁਪਏ ਇੱਥੇ ਉਦੋਂ ਰੇਤਾ ਮਾਰ ਕੇ ਸਾਡੀ ਛਿੱਤਰ ਨਾਲ ਭਿੱਟ ਲਾਉਣੀ ਆ ਸਾਡੀ ਭਿੱਟ ਲਾਉਂਦੇ ਲੋਕ ਇਹ ਇਹ ਭਿੱਟੇ ਗਏ ਇੱਥੇ ਮਜਬੀ ਮਜਬੀ ਦੇ ਰੁਪਏ ਲੱਗੇ ਅੱਛਾ ਪਰ ਮੈਂ ਕਿਉਂਕਿ ਦਾਦੇ ਨਾਲ ਗੱਲ ਕਰਾਂ ਸਾਡੀ ਮਜਬੀ ਸੁਖੀ ਨਹੀਂ ਕੁਰਬਾਨੀ ਹੈ ਜੱਟਾਂ ਦੀ ਦਸਵਾਤ ਵੀ ਇੱਕ ਪੱਤੀ ਦਿਖਾ ਦਿਓ ਮੈਨੂੰ ਜੱਟਾਂ ਦੀ ਬਾਬਾ ਜੀਬਲ ਸਿੰਘ ਉਹ ਰੇ ਅਸੀਂ ਉਹਦੀ ਉਰਾਦ ਹੈ ਅਸੀਂ ਇਹ ਤਾਪੇ ਪੰਜ ਬੰਦੇ ਨੂੰ ਮੁੱਲ ਖਾਂ ਖਰੀਦ ਕੇ ਫਿਰ ਤੇਰੇ ਬਾਬਾ ਜੀ ਸਿੰਘ ਨੂੰ ਉਹ ਤੇ ਗੁਰੂ ਘਰ ਬਣਾਇਆ ਠੀਕ ਹੈ ਜੀ ਸੋ ਇਸ ਕਰਕੇ ਬੇਨਤੀ ਹੈ ਬਈ ਉਹ ਵੀ ਸਖ ਕੁਮੋ ਦੇਣਾ ਜਿਹੜੇ ਨਮਕ ਸ਼ਹਿਰਾ ਧਰ ਤੋਂ ਚੱਕਦੇ ਤੇ ਪੁਰਾਣਾ ਧਰ ਤੋਂ ਥੋੜਾ ਪੰਜ ਸਮੇਂ ਨਾਮ ਕਰਤਾ ਤੇ ਮਹਾਰਾਜ ਜਸਪਾਲ ਪਾਸ਼ਾ ਕਹਿੰਦੇ ਵੀ ਰਹਿ ਤਾਂ ਪੈਰੀ ਮੁੱਜ ਕੋ ਸਿੱਖ ਪੈਰਾ ਨਾ ਹੈ ਕਹਿੰਦਾ ਰਾਣੀ ਰਵੇ ਸੋਈ ਸਿੱਖ ਮੇਰਾ ਉਹ ਸਾਹਿਬ ਨੇ ਚੇਰਾ ਜੀ ਹੈਨਾ ਬਿਲਕੁਲ ਬਿਲਕੁਲ ਤੇ ਫੇਰ ਹੀ ਚੇਰਾ ਬਣਾਗੇ ਨਾ ਜੇ ਉਹ ਤੇ ਉਹਦੀ ਰਹਿਣੀ ਜਿ ਰਾਂਗੇ ਹਾਂ ਜੀ ਹਾਂ ਜੀ ਆ ਕੜਾ ਕੜੇ ਪਾਸੇ ਪਾਜੀ ਚੋਰੀ ਕਰੇਗਾ ਤਾਂ ਆ ਤੁਹਾਨੂੰ ਸ਼ਰਮ ਦੇ ਉਹ ਇਹਨਾ ਕੰਮ ਕਰ ਓਏ ਤੇ ਆਪਣੇ ਕੜਾ ਟਾਂਗ ਲਿਆ ਕਰਨ ਚੋਰ ਇਹ ਨਾਲ 556 ਨਾਮ ਕਿਉਂ ਕਰਦੇ ਹੋ ਗੋਲਕੇ ਚੋਰ ਕਿਉਂ ਨੇ ਸਾਡੇ 5 ਕਿਉਂ ਨਾਮ ਕਰਦੇ ਨੇ ਹਾਂਜੀ ਬਿਲਕੁਲ ਜੀ ਬਿਲਕੁਲ ਤੁਸੀਂ ਕਰਕੇ ਬੇਨਤੀ ਆ ਤੇ ਜਾਣੇ ਸਫਰ ਤਾਂ ਮੇਰਾ ਲੰਬਾ ਹੈ ਤੇ ਜਾਣੇ ਮੁੰਡਾ ਨੂੰ ਪੁੱਤ ਸਾਡੀ ਸੇਵਾ ਨਹੀਂ ਕਰਦੇ ਘਰ ਆਈ ਮੱਝੇ ਪਈ ਆ ਪਰ ਕਹਿੰਦੇ ਇਨਸਾਨ ਬੋਹੀ ਆ ਜੋ ਕਿਸੇ ਕੰਮ ਆ ਸਕੇ ਖੁਦ ਮੜਕੇ ਕਿਸੇ ਜ਼ਿੰਦਗੀ ਪਚਾ ਸਕੇ ਮੇਰੇ ਘਰ ਆ ਗਈ ਕੋਦੀ ਬੋਤ ਬਾਈ ਬੁੱਟੀ ਚਲਦੀ ਹੈ ਉਹ ਵੀ ਦੰਨਾ ਥੋੜੇ ਪੈਸੇ ਇਕੱਠੇ ਕਰਕੇ ਤੇ ਜਿੱਥੇ ਮੈਨੂੰ ਜਾਣਾ ਮੈਨੂੰ ਵੀਡੀਓ ਦੇਖਣਾ ਫਿਰ ਮੇਰਾ ਸੀਨਾ ਕਤਲ ਹੋਇਆ ਫਿਰ ਅੱਗਾ ਪਛਾਹ ਦੇਖਦਾ ਨਹੀਂ ਕੱਲ ਨੂੰ ਜਾਣਾ ਵੀ ਛੋਟੇ ਮਾਨਸਾ ਠੀਕ ਹੈ ਜੀ ਤੇ ਜਾਨੀ ਗੱਲ ਇਹ ਹੈ ਵੀ ਹੁਣ ਮੈਂ ਬਾਲੇ ਕਿ ਗਿਰਦਾ ਸਰਦ ਨਹੀਂ ਕਿੱਥੇ ਕਿੱਥੇ ਰਹੀ ਤੈਨੂੰ ਹਾਂਜੀ ਹਾਂਜੀ ਫਿਰ ਮੈਂ ਇਹਦਾ ਦਿਮਾਗ ਨਹੀਂ ਕੰਮ ਕਰਦਾ ਹੁਣ ਮੇਰੇ ਕਿ ਦੁੱਖਾ ਸੁੱਖਾ ਤੇ ਪੰਨੇ ਪਏ ਬਿਲਕੁਲ ਬਿਲਕੁਲ ਕਿ ਤੇ ਦੂ ਭੂਕ ਸੱਦ ਮਾਰੇ ਵੀ ਦਾ ਤੇਰੀ ਦਸਤਾਨ ਹਾਂਜੀ ਜੋ ਦੁੱਖੋਂ ਤਾਂ ਸੁੱਧਾ ਮਰ ਜਾਂਦੇ ਨੇ ਬਿਲਕੁਲ ਬਿਲਕੁਲ ਤੇ ਜਾਨੀ ਆ ਕਰਕੇ ਗੱਲ ਹੈ ਜ ਕਹਿੰਦਾ ਤਾਂ ਦਰ ਉਸ ਤੋਂ ਕਿ ਜਾਣਦਾ ਦੁਖੜੇ ਨੂੰ ਦੁਖ ਪੁੱਛੇ ਲ ਕਿਸੇ ਬਿਮਾਰ ਕੋਲ ਅਸੀਂ ਖੁਦ ਬਿਮਾਰਾਂ ਸਾਂ ਤਾਂ ਪਤਾਗਾ ਵੀ ਦੁਖ ਬਿਮਾਰੀ ਦਾ ਕੀ ਰੋਗ ਹੈ ਕਹਿੰਦਾ ਬਾਣੀ ਦਾ ਲੇਖ ਹੈ ਇਸ ਤਰ੍ਹਾਂ ਵੀ ਬਿੱਦਮਾ ਚੋਂ ਗੱਲ ਨਿਕਲ ਜਾਂਦੀ ਕਈ ਵਾਰੀ ਨਾ ਨਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇੱਕ ਵਾਰ ਤੂੰ ਹੋਰ ਸੁਣਾ ਦੇਣਾ ਚੰਨੂੰ ਗੱਲ ਇਹ ਵੀ ਸੁਣਾ ਦੂੰਗਾ ਹਾਂ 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 ਕਹਿੰਦਾ ਹਰ ਜਪਦਾ ਢੇਲ ਨਾ ਕਿਜੇ ਹਰ ਜਪਦਾ ਢੱਲੇ ਨਾ ਕੀ ਜੇ ਮੇਰੀ ਜਿੰਦੜੀ ਐ ਸਾਹ ਵੇ ਕੇ ਨਾ ਵੇ ਰਾਮ ਉਤਲਾ ਉਤਿ ਰਹੇ ਥੱਲੇ ਥੱਲੇ ਲਿਖੀ ਹੋ ਗਿਆ ਹੋ ਗਿਆ ਟੈਗ ਹੋ ਗਿਆ ਠੀਕ ਹੈ ਇੱਕ ਮੈਂ ਆਪਦੀ ਵੀਡੀਓ ਬਣਾਈ ਵੀਡੀਓ ਇਸ ਤਰ੍ਹਾਂ ਦੀ ਬਣਾਈ ਭਗਤ ਕੇ ਦਿਨ ਔਰ ਰਾਤ ਭਗਤ ਕੇ ਕੱਲ ਔਰ ਅੱਜ ਭਗਤ ਕੀ ਹਰ ਸ਼ੈਗ ਲਾਮ ਭਗਤ ਕਾ ਹਰ ਸ਼ੈ ਸੇ ਰਾਜ ਕਨ ਆਦਮੀ ਕੋ ਚਾਹੀਏ ਕਿਆ ਚਾਹੀਏ आदमी को चाहिए बक्से डर कर रहे कौन जाने किस घड़ी भक्त का बदले मजा फिर ये भी वाणी का कहता खाना पीना हंसना सोना बिसर गया है मरना नाम संसार खवारी करी तुर्ग जीव नहीं रहना बिल्कुल बिल्कुल कहता हर जप दे टिल ना कीजे मेरी जिंदड़ी स हावे के नाव राम बिल्कुल बिल्कुल इले की बता साहब मतलब तेरी छलिया छली रहे जे सोच कर तो जमे बापू समय बदली जांदा एक सेकंड एक सेकंड ਮੈਂ ਗੀਤਾ ਵੀ ਪੜੇ ਠੀਕ ਹੈ ਉਹ ਇਹ ਲਿਖਿਆ ਵੀ ਕਹਿੰਦਾ ਕੱਲ ਕਰਨਾ ਅੱਜ ਕਰ ਲਾ ਹਾਂ ਅੱਜ ਨਾਲ ਹੱਬ ਕਰਾ ਟਾਈਮ ਹੁਣੇ ਕਰ ਠੀਕ ਹੈ ਜੀ ਹੁਣੇ ਕਰ ਲਾ ਬਿਲਕੁਲ ਮੇਰਾ ਬਾਪ ਵੀ ਕਹਿੰਦਾ ਥੋ ਵੀ ਰੱਬ ਦਾ ਰੂਪ ਸੀਗਾ ਹਾਂਜੀ ਕਹਿੰਦਾ ਸੱਚੇ দান ਕੋ ਦਈਏ ਦੇਰ ਨੇ ਕਿ ਜੇ ਸੱਚੇ ਜਾ ਫੜਾ ਜੇ ਖੱਬੇ ਜਰਾ ਕਰਾਦਾ ਬਦਲ ਜੂ ਠੀਕ ਹੈ ਨਾ ਬਿਲਕੁਲ ਸਹੀ ਹੈ ਬਿਲਕੁਲ ਸਹੀ ਹੈ ਤੇ ਮੈਂ ਥੋੜੇ ਜਿਹਾ ਮੈਂ ਪੈਸੇ ਕਮਾ ਲਿਆ ਕੁਝ ਮੇਰੇ ਕੋਲ ਪੈਸੇ ਨੇ ਠੀਕ ਹੈ ਉਹ ਮੈਂ ਕੱਲ ਨੂੰ ਇੱਥੇ ਰੁਪਏ ਦੇ ਚਾਹੂੰ ਮਾਰਸਾ ਛੋਟੀ ਮਾਰਸਾ ਜਾ ਕੇ ਤੇ ਨਾਲੇ ਭਾਈ ਮੈਂ ਲੜਕ ਪੜੇ ਤੇ ਕਿ ਬੀਬੀ ਕੁੜੀ-ਕੁੜੀ ਤੁਰਦੀ ਹੈ ਜਿਹੜੀ ਮੱਛਰ ਤੇ ਰੰਦੀ ਹੈ ਉਹ ਤਾਂ ਵੀਡੀਓ ਦੇਖ ਲਿਆ ਕਿੰਨੇ ਜਿਹੜਾ ਮੱਛਰ ਲੜਦਾ ਹੈ ਉਹ ਤਾਂ ਮੂਟਾ ਕਰ ਲੈਣੇ ਜੇ ਸਾਂਝਾ ਬੰਦ ਉਹ ਮੂੰਹੇਗਾ ਕਰ ਲੈਣੇ ਅੱਛਾ ਅਰੇ ਇਹ ਲੋਕਾਂ ਨੇ ਮਦਦ ਕਰਨ ਦੀ ਸਦੀ ਮਹਾਰਾਜ ਤੇ ਅੱਜ ਇਹ ਕਿਰਪਾ ਕਰੋ ਹਰਕੁਮਸਨ ਦੱਸ ਦਿਓ ਜੀ ਜਿਵੇਂ ਬਾਪੂ ਹੁਣ ਅੱਜ ਦੀ ਸਦੀ ਦੀ ਗੱਲ ਕਰੀਏ ਆਪਾਂ ਜਿਹੜੀ ਹੁਣ ਸਦੀ ਚੱਲ ਰਹੀ ਹੈ ਹਾਂਜੀ ਇਹਦੇ ਵਿੱਚ ਲੋਕਾਂ ਦਾ ਜਿਹੜਾ ਮਾਇਆ ਦੇ ਨਾਲ ਇੰਨਾ ਕ ਜਿਆਦਾ ਪਿਆਰ ਵੱਧ ਗਿਆ ਹਾਂ ਜਿਵੇਂ ਜਿਵੇਂ ਸਮਾਂ ਬੀਤੀ ਜਾਂਦਾ ਲੋਕ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਸੀ ਵੀ ਮੂਲ ਨਾਲੋਂ ਵਿਆਜ ਪਿਆਰਾ ਹੋ ਗਿਆ ਪਹਿਲਾਂ ਅਗਲਾ ਕਹਿੰਦਾ ਮੈਂ ਆਪਣੇ ਪੁੱਤ ਲਈ ਬਣਾਦਾ ਫੇਰ ਅਗਲਾ ਕਹਿੰਦਾ ਮੈਂ ਆਪਣੇ ਪੋਤੇ ਲਈ ਬਣਾਦਾ ਫੇਰ ਕਹਿੰਦਾ ਮੈਂ ਤਾਂ ਪਰੋਥੇ ਦਾ ਵੀ ਵਿਆਹ ਦੇ ਕੇ ਜਾਵਾਂ ਉਹਦੇ ਲਈ ਬਣਾ ਕੇ ਜਾਵਾਂ ਠੀਕ ਹੈ ਜੀ ਐਨਾ ਲੋਕਾਂ ਨੂੰ ਪੈਸਿਆਂ ਦਾ ਲਾਲਚ ਹੋ ਗਿਆ ਕਈ ਕਹਿੰਦੇ ਅਸੀਂ ਘਰ ਤੋਂ ਮਹਿਲ ਬਣਾ ਲਈਏ ਥੋੜੇ ਦਿਲ 'ਚ ਇਸ ਤਰ੍ਹਾਂ ਕਿਵੇਂ ਭਾਵਨਾਵਾਂ ਛਿੜ ਜਾਂਦੀਆਂ ਓ ਇਸ ਤਰ੍ਹਾਂ ਦੀ ਗੱਲ ਹਾਂਜੀ ਕਦੇ ਕਰ ਕਰ ਪਾਪ ਦਰਬ ਕੀਆ ਦਰਬ ਕਾਇਆ ਨਾ ਮਾਇਆ ਨੂੰ ਹਾਂਜੀ ਪਾਪ ਕਰ ਕਰ ਕੇ ਮਾਇਆ ਜੁਰਦੀ ਹੈ ਹਾਂਜੀ ਹਾਂਜੀ ਸਾਰੇ ਲੋਕ ਤੇਰੀ ਪਾਪ ਨਾ ਕਰਕੇ ਜਿਵੇਂ ਜੋੜਦੇ ਕਰ ਕਰ ਪਾਪ ਦਰਬ ਕੀਆ ਬਰਤਨ ਕੇ ਤਾਈ ਮਲਟੀ ਸੇ ਮਲਟੀ ਲਈ ਨਾਗ ਉੱਠ ਜਾਈ ਫਿਰ ਕਹਿੰਦਾ ਰਾਤ ਕਾਰਨ ਤਾਨੂੰ ਸੱਚੀ ਆ ਉਹ ਭਲਕੇ ਚੱਲਣ ਹੋਏ ਉਹ ਨਾਨਕ ਨਾਲ ਨਾਲ ਚਲੀ ਫਿਰ ਪਿਸਤਾਵਾ ਹੋਏ ਉਹ ਕਹਿੰਦਾ ਖਾਲਾ ਖਰਚ ਖਾਲਾ ਖਰਚ ਤੇ ਪਰ ਤੂੰ ਦਾਨ ਕਰ ਲਾ ਦੌਲਤ ਵਿੱਚ ਜ਼ਮੀਂਦਾਰ ਪੜੀ ਰਹਿਣੀ ਕਿਸੇ ਰੋਜ ਤੂੰ ਚੱਲ ਕੇ ਸੈਰ ਕਰ ਲਾ ਬਾਕੀ ਵਿੱਚ ਤਵੇ ਲੋੜੇ ਖੜੀ ਰਹਿਣੀ ਕਿਸੇ ਰੋਜ ਤੂੰ ਮਹਿਲ ਵਿੱਚ ਬਸ ਕਰ ਲਾ ਕੋਠਾ ਕੰਧ ਸਤਿਰ ਨਾ ਕੜੀ ਰਹਿਣੀ ਇੱਕ ਰੋਜ ਤੂੰ ਭਾਂਡਿਆ ਭੱਜ ਜਾਣਾ ਤੇ ਜਿੰਦ ਨਹੀਂ ਕੀਵਦੀ ਫੜੀ ਰਹਿਣੀ ਵਿੱਚ ਦੋ ਲੈਣਾ ਨਹੀਂ ਗਈਆਂ ਤੁਸੀਂ ਬਟਾ ਤੱਕੜੀ ਸੇਰ ਨਾ ਧੜੀ ਰਹਿਣੀ ਨਹੀਂ ਜੀ ਉਹ ਮੈਂ ਹੁਣੀ ਗੰਦਾ ਕੋਠੇ ਸਤਿਰ ਨਾ ਕੜੀ ਰਹਿਣੀ ਨਹੀਂ ਦੇਖੋ ਜੀ ਮੇਰੀ ਗੱਲ ਸੁਣੋ ਮੈਂ ਭਲੇ ਬੱਤਿਆਗਾ ਨਹੀਂ ਨਹੀਂ ਉਹ ਤਾਂ ਸੋਣੀ ਧੀ ਹੈ ਜੀ ਧੀ ਮੇਰੀ ਗੱਲ ਸੁਣੋ ਮੈਂ ਬੱਤਿਆ ਆਇਆ ਪੋਲੀ ਜਾਨੇ ਹਾਂ ਹਾਂ ਤੇ ਮੈਂ ਤਾਂ ਉਤੋਂ ਉਹ ਤਾਂ ਉਮਰ ਤਾਂ 86 ਦਾ ਪਰ ਮੈਂ 80 ਹਾਲ ਤੱਕ ਆ ਖਮਾਉਂਦਾ ਨਹੀਂ ਹੂੰ ਹੂੰ ਤੇ ਕਹਿੰਦਾ ਬਾਬਾ ਚਿੱਟੀ ਗਾੜੀ ਮੈਂ ਕਰੇ ਤੋਂ ਪੈਸੇ ਤੋਂ ਉਪਰਲ ਹੋਈ ਆ ਗਿਆ ਹਲੇ ਦਾ ਮੁੰਡੇ ਖੰਡੇ ਤੇ ਸੁੱਖ ਨਾਲ ਹਾਂ ਤੇ ਫਿਰ ਦੱਸੋ ਜੀ ਅੱਛਾ ਬਾਪੂ ਇੱਕ ਥੋੜੀ ਮੈਂ ਵੀਡੀਓ ਦੇਖੀ ਜੀ ਪਹਿਲਾਂ ਬੋਲੋ ਜਿਹਦੇ ਵਿੱਚ ਤੁਸੀਂ ਦੱਸਿਆ ਸੀ ਵੀ ਤੁਹਾਨੂੰ ਮੁੰਡੇ ਹਰਕਤਾਂ ਕਰਦੇ ਉਹ ਕੀ ਗੱਲ ਸੀ ਅਸਾਂ ਆ ਉਹ ਜੈਸਰ ਹੈ ਹੂੰ ਅਸੀਂ ਸਕੂਲਾਂ 'ਚ ਪੜਦੇ ਸਾਨੂੰ ਮਾਟਰ ਕਹਿੰਦੇ ਵੱਡਿਆ ਸਤਕਾਰ ਕਰੋ ਹਾਂਜੀ ਹਾਂਜੀ ਆ ਜਿਹੜੇ ਛੱਟਾ ਖਾਂਦੇ ਨੇ ਤੇ ਲੋਕ ਤੇ ਰਾਤ ਨੂੰ ਚੋਰੀ ਕਰਦੇ ਨੇ ਗੈਸ ਐਸੀ ਕੋਲੇ ਬੈਠੇ ਹੁੰਦੇ ਨੇ ਠੀਕ ਹੈ ਜੀ ਜਿਹਨੇ ਕੰਮ ਨਹੀਂ ਕਰਦੇ ਰਾਤ ਨੂੰ ਚੋਰੀ ਕਰਦੇ ਛੱਟਾ ਖਾਂਦੇ ਨੇ ਬਿਲਕੁਲ ਬਿਲਕੁਲ ਗੈਸ ਐਸੀ ਕੋਲੇ ਬੈਠੇ ਕੁਸਾ ਇਤਰਾਗੇ ਅ ਲੱਡਰ ਦੇ ਬਾਹਰ ਵੀ ਕਿਚੋਂ ਕੁਚ ਅੱਛਾ ਇਹ ਜਿਵੇਂ ਨਗਦਾ ਕੋਈ ਪਰਰ ਕਰਦਾ ਕੋਈ ਚਿੰਕਾ ਮਾਰਦਾ ਕੋਈ ਕੁਛ ਕਰਦਾ ਜਿਵੇਂ ਗਾਂਜੇ ਨਾ ਗਜਣਾ ਅੱਛਾ ਤੇ ਇੱਕ ਮੀਡੀਆ ਵਾਲੇ ਨੇ ਮੇਰੇ ਉਹ ਬਣਾਈ ਵੀਡੀਓ ਜਾ ਕਹਿੰਦਾ ਵੀ ਤੂੰ ਨ ਕੋਈ ਗਾਣਾ ਕੱਢਦਾ ਸ਼ਬਦਾਂ ਵਾਲੀ ਕੜੀ ਬੋਲਦਾ ਹਾਂ ਇਹ ਥੋੜੀ ਕੁੜੀ ਨਾਲ ਵਿਆਹ ਕਰਾਣਾ ਮੈਂ ਕਹਿੰਦਾ ਮੈਂ ਕਿਤੇ ਮਰ ਕੇ ਤਾਂ ਜਾਣਾ ਜਿਹੜੀ ਮੇਰੇ ਮਗਰ ਮੋਟਰਸਾਈਕਲ 'ਤੇ ਬੈਠੀ ਉਹ ਕਿਸੇ ਧੀ ਨਹੀਂ ਹੈ ਬਿਲਕੁਲ ਬਿਲਕੁਲ ਇਹ ਮੇਰਾ ਮਜ਼ਾਕੜਾ ਉਹ ਨਹੀਂ ਮੈਂ ਤਾਂ ਰੋਣ ਜਾਣਾ ਉੱਥੇ ਮੈਨੂੰ ਇਹ ਇਹ ਮੇਰਾ ਮਜ਼ਾਕੜਾ ਉਹਦੇ ਨੂੰ ਫਿਰ ਮੈਂ ਸਹਰੇ ਬੰਨਣਾਂ ਅੱਛਾ ਸਹਰੇ ਬਨ ਕੇ ਥੋੜੀ ਕੁੜੀ ਆ ਹੁਣ ਆ ਗਿਆ ਭਾਈ ਤੇ 500 ਬੰਦਾ ਬਰਾਦਾ ਤੇ ਬੰਬੂ ਕਟੋਲ ਉਹ ਜਿਹੜਾ ਪਟਾਕੇ ਦੇ ਮਾਰਦਾ ਦੂਜਾ ਨਹੀਂ ਮਲਾਣਾ ਠੀਕ ਹੈ ਇਹ ਕੁੜੀ ਸੋਹਣੀ ਹੋਈ ਤੇ ਲੈ ਜਾਓ ਜੇ ਕਾਲੀ ਪੀਣੀ ਉੱਥੇ ਛੱਡ ਜੂਗਾ ਅੰ ਮੈਂ ਸੁਣਾ ਤੂੰ ਇਹ ਸੇਰੇ ਵੀ ਲਾਉਂਦੇ ਸੀ ਫਿਰ ਉਦੋਂ ਸੇਰੇ ਮਾਂ ਬਦੂ ਬੰਦਦਾ ਸੀ ਸੇਰੇ ਉਦੋਂ ਮੰਨ ਲੈਂਦੇ ਓਕਾ ਆ ਕਹਿੰਦਾ ਦਲਪੁਰ ਕੀ ਦਲਦਾਰ ਹੈ ਤੇ ਦੁਸ਼ਮਣ ਕੀ ਤਲਵਾਰ ਹੈ ਮੈਦਾਨ ਮੈਂ ਹਮ ਡਟ ਜਾਏ ਉਸਕੇ ਲੈ ਕੇ ਪਿੱਛੇ हट ਜਾਈ ਅੰਮਰਦਾਰੀ ਸੰਘਾਏ ਪਿੱਛੇ ੱਟਣ ਵਾਲੀ ਕੌਮ ਨਹੀਂ ਬਿਲਕੁਲ ਬਿਲਕੁਲ ਨਾ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ ਠੀਕ ਹੈ ਹੋਰ ਦੱਸੋ ਸੇਵਾ ਤੇ ਬਾਪੂ ਜਿਵੇਂ ਤੁਹਾਡਾ ਹੁਣ ਬਚਪਨ ਬੀਤਿਆ ਤੁਹਾਡੀ ਜਵਾਨੀ ਵੀ ਲੰਗੀ ਹਾਂਜੀ ਅੱਜ ਕਿਹੜੀਆਂ ਗੱਲਾਂ ਨੂੰ ਕੋਸ਼ਸ਼ਦੇ ਤੁਸੀਂ ਵੀ ਉਦੋਂ ਵਕਤ ਮੈਂ ਆਏ ਲਗਾਉਣਾ ਸੀ ਵੀ ਕਾਸ਼ ਜੇ ਹੁਣ ਦੁਬਾਰੀ ਮੁੜ ਕੇ ਆ ਜੇ ਕਿਸ ਤਰ੍ਹਾਂ ਜਿਵੇਂ ਥੋੜਾ ਬਚਪਨ ਵੀ ਲੰਘਿਆ ਹਾਂ ਜਿਵੇਂ ਕਹਿੰਦਾ ਤਿੰਨ ਪਾਰਟ ਹੁੰਦੇ ਆ ਜ਼ਿੰਦਗੀ ਦੇ ਸਾਡੀ ਦੇ ਬਚਪਨ ਵੀ ਹੋ ਗਿਆ ਜਵਾਨੀ ਵੀ ਹੋ ਗਈ ਤੇ ਬढ़ापा ਹੋ ਗਿਆ ਉਸ ਤੋਂ ਬਾਅਦ ਫਿਰ ਸੁਰਗ ਦਾ ਰਸਤਾ ਹੋ ਗਿਆ ਹਾਂਜੀ ਜਿਹੜਾ ਥੋੜਾ ਬਚਪਨ ਤੇ ਜਵਾਨੀ ਵੀ ਨਿਕਲ ਚੁਲੇ ਹੁਣ ਤੁਸੀਂ ਬढ़ाਪੇ 'ਚ ਮੰਨ ਲਓ ਆ ਗਏ ਹਾਂਜੀ ਹੁਣ ਕਦੇ-ਕਦੇ ਕੋਸ ਦੇਣੇ ਹੋ ਵੀ ਉਹ ਮੇਰੇ ਦਵਾਰੇ ਮੁੜਿਆ ਵੀ ਤਾਂ ਮੈਂ ਆ ਕਰਨਾ ਸੀ ਅੱਜ ਉਹ ਕਰਨਾ ਸੀ ਨਹੀਂ ਮੈਂ ਤਾਂ ਬੜਾ ਕੁਝ ਸੋਚਦਾ ਹੈ ਨਹੀਂ ਠੀਕ ਹੈ ਜੀ ਬਈ ਜੁਆ ਸੋਚਾਲੀ ਸੀ ਸਭ ਕੋਈ ਵਾਰੀ ਆ ਆਪਣੀ ਵਾਰੀ ਸਭ ਨੇ ਤੁਰ ਜਾਣਾ ਥੋ ਠੀਕ ਹੈ ਜੀ ਜਿਹਨੇ ਮੇਰੇ ਕੋਲ ਦੀ ਅਰਥੀ ਲੰਘਦੀ ਆ ਹਾਂਜੀ ਮੈਨੂੰ ਅਜੇ ਚੱਲੇ ਅਸੀਂ ਵੀ ਕਿਤੇ ਜਰ ਤਨ ਜਾਣਾ ਹੀ ਹੈ ਨਾ ਬਿਲਕੁਲ ਬਿਲਕੁਲ ਕਹਿੰਦਾ ਦੁਸ਼ਮਰੇ ਤਾਂ ਖੁਸ਼ੀ ਨਾ ਕਰੀਏ ਸੱਦਣੀ ਮਰ ਜਾਣਾ ਤਾਂ ਆ ਕਰਕੇ ਬੇਨਤੀ ਹੈ ਪੜਾ ਲਗੌਰ ਜੀ ਦੁਖੀ ਬਹੁਤ ਕਰਦੀ ਹੈ ਹਾਂ ਹਾਂ ਤੇ ਮੈਂ ਇਹ ਗੱਲ ਕਹਿੰਨੇ ਵੀ ਜਾਣ ਦਿਓ ਭਾਈ ਨਾ ਇਹਨੂੰ ਸਸਰੀ ਘਰ ਬਣਾ ਦਿਓ ਮੈਂ ਤੁਹਾਨੂੰ ਕਹਿੰਦੀ ਰਾਜੀ ਹੋ ਜਾਓਦੇ ਰਹੋ ਭਾਈ ਹਾਂ ਬਿਲਕੁਲ ਸਾਡੀ ਲਗੌਰ ਜੀ ਰਹੀ ਸਾਡੇ ਹਾਂ ਹਾਂ ਤੇ ਇਹ ਭਾਈ ਤੰਗ ਬਹੁਤ ਕਰਦੀ ਹੈ ਭਾਈ ਮੇਰੇ ਕੋਈ ਮੇਰੀ ਕੋਲ ਸੁਣਦਾ ਇੱਕ ਫੁੱਲਾਂ ਵਾਲੀ ਕਾਰ ਕੋਲੇ ਖੜ ਕੇ ਫੋਟੋ ਖਿਜੇ ਮੈਂ ਆ ਪਿਆ ਕਾਰ ਕਾਰ ਖੜੀ ਹੈ ਤੇ ਮੈਂ ਭਾਈ ਥੋੜੀ ਕੁੜੀ ਵੀ ਹੁਣ ਆ ਗਿਆ ਅੱਛਾ ਤੇ ਜੇ ਤਾ ਉਹ ਸੋਣੀ ਤੇ ਲੈ ਜੂ ਤੇ ਬੰਬੂਕਾਰ ਤੋਂ ਹੁੰਦਣਾ ਪੂਗਾ ਬੰਬੂਕਾਰ ਜਿਹੜਾ ਪੜਾਕੇ ਦੀ ਮਾਰਦਾ ਹੂੰ ਹੂੰ ਪਰ 15 ਡਿੱਗੀ ਬੰਬੂ ਤਾਂ ਕੁਝ ਕੋਈ ਗੱਲ ਨਹੀਂ ਅੱਛਾ ਬੰਬੂਕਾਰ ਉਹ ਪੜਾਕੇ ਹੀ ਮਾਰਨ ਵਾਲਾ ਹੂੰ ਹੂੰ ਤੇ ਆ ਕਰਕੇ ਫਿਰ ਦੁਖੀ ਹੋ ਗਏ ਨਾ ਹੂੰ ਹੂੰ ਤੇ ਇਸ ਤੱਕ ਸਾਡੇ ਟਮੇ ਤੇ ਧੀ ਰੁੱਤੀ ਸਮੀ ਦਾ ਭੈਣ ਨੂੰ ਭੈਣ ਅੱਜ ਵੀ ਮੈਂ ਕਹਿੰਦਾ ਮੈਂ ਬੇਦਾਗੀ ਬੇਦਾਗੀ ਬੰਦਰ ਕੁਮਨ ਮੇਰੇ ਸੱਪੇ ਵਿੱਚ ਕਹਿ ਕੇ ਦਿਖਾਵੇ ਕਿਸੇ ਧੀ ਬੰਨ ਮੈਂ ਬੁਰਾ ਭਲਾ ਬੋਲਿਆ ਹਾਂ ਬਿਲਕੁਲ ਬਿਲਕੁਲ ਇੱਕ ਕਦੇ ਰਿਸ਼ਤੇਦਾਰਾਂ ਨੇ ਕਦੇ ਇਸਤੀ ਤੋਂ ਅਲਰਜੀ ਕਰੀ ਆ ਕਦੇ ਕਿਉਂ ਵੀ ਜਿਵੇਂ ਤੁਹਾਡੀ ਕੋਈ ਵੀਡੀਓ ਦੇਖ ਲਈ ਵੀ ਕੋਈ ਸ਼ੇਰਾ ਬਣ ਕੇ ਤੁਸੀਂ ਜਾਈਂ ਬੋਲਦੇ ਜਾਂ ਉਹ ਬੋਲਦੇ ਆ ਉਹ ਤਾਂ ਸੂਝ ਚੰਬਲ ਗੇ ਅੱਛਾ ਉਹ ਥੋੜੇ ਰਿਸ਼ਤੇਦਾਰ ਰਿਸ਼ਤੇਦਾਰ ਜਿਹੜੇ ਤੁਹਾਡੇ ਰਿਸ਼ਤੇਦਾਰ ਭੈਣ ਭਾਈ ਰਿਸ਼ਤੇਦਾਰ ਤਾਂ ਉਹ ਬਿਚਾਰੇ ਕੀ ਕਰਨਗੇ ਕਿਸੇ ਨੂੰ ਅੱਛਾ ਨਹੀਂ ਮੈਨੂੰ ਓਦਾਂ ਕਦੇ ਉਹਨਾਂ ਨੇ ਕਿਹਾ ਵੀ ਵੀ ਬਾਪੂ ਜੀ ਤੁਸੀਂ ਇਦਾਂ ਨਾ ਕਰਿਆ ਕਰੋ ਵੀ ਜਾਈਂ ਨਹੀਂ ਦੇਖੋ ਉਹ ਮੈਨੂੰ ਤਾਂ ਕਹਿਣਗੇ ਮੈਂ ਗਲਤ ਕੰਮ ਕਰਦਾ ਆ ਮੈਂ ਠੀਕ ਹੈ ਦੇਖੋ ਜੇ ਕੋਈ ਕਿਰਪਾ ਕਿ ਕਿਚਲ ਦੇ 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 ਹਾਂ ਜੇ ਕਿ ਕੀ ਪਾਉ ਉਹਨਾਂ ਨੂੰ ਕਤਾਲੀ ਪਾਉ ਠੀਕ ਹੈ ਕੋਨੂੰ 41 ਕਿਨੂੰ 31 ਦਾ ਸੁਣਿਆ ਸੀ ਤੁਸੀਂ 41 ਪਾ ਮਤਲਬ ਮਤਲਬ ਦੋ ਦੁੰਗਿਆ ਪਾੜਾ ਪੜ ਲੈਂਦੇ ਠੀਕ ਆ ਤੁਸੀਂ ਥੋੜੀ 10 ਵਾਦੀ ਪਾਤੀ ਅੱਜ ਬਸ ਤੇ ਖਜ਼ਾਨਾ ਆਪਣੇ ਮਹਾਰਾਜ ਖਾਲੀ ਨਾ ਕਰਾਵੇ ਹਾਂ ਮੈਂ ਇੱਕ ਗੱਲ ਕਹੂੰ ਜਿੰਨੇ ਦਾ ਫੈਸਲਾ ਹੈ ਵੀ ਜਿਹੜੀ ਮੇਰੇ 86 ਸਾਲ ਦੀ ਉਮਰ ਮੈਂ ਤੁਰਾ ਫਿਰਦਾ ਹਾਂ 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 ਦੋ ਤਿੰਨ ਰੁਪਏ ਸਿਰਕੋ ਹੁੰਦੇ ਜਿੱਤੇ ਵਿਸੇ ਰਖਦੇ ਬੇਸ਼ੱਕ ਉਹ ਕਰਦੇ ਫੀਮ ਸਾਡੇ ਕੋਲ ਟਮ ਚੈਲੀ ਦੇ ਆਉਂਦੀ ਸੀ ਜਿਹੜਾ ਮੈਂ ਹੁਣ ਐਸੇ ਉਮਰ ਤੇ ਤੁਰਾ ਫਿਰਦਾ ਕਿਸੇ ਮਹਾਰਾਜ ਦੇ ਭਲਾ ਕਰਾਉਣਾ ਹਾਂ ਗੁਣਾ ਤੁਰਾ ਫਿਰਦਾ ਰਤ ਮਰਦੀ ਠੀਕ ਹੈ ਮੈਂ ਟੁਕੜੇ ਪਹਿਲਾ ਰੁਪਈਆ ਦੇ ਕੇ ਉਹਦੇ ਬਾਅਦ 5000 ਦੇ ਕੇ 4000 ਹੁੰਦੇ ਕੇ 4000 4-5000 ਆ ਮੇਰੇ ਕੋਲ ਵੀਡੀਓ ਪੜੀ ਗਈ ਠੀਕ ਹੈ ਹਾਂਜੀ ਨਹੀਂ ਬੜੀ ਪਿਆਰ ਕਰਦੇ ਤੁਹਾਨੂੰ ਸਾਰੇ ਬਾਕੀ ਜਦੋਂ ਚੰਗੇ ਕੰਮ ਕਰਦੇ ਹਾਂ ਹੋ ਮੇਰੀ ਤੇਰੀ ਫਿਲਮ ਲੱਗਿਆ ਹਾਂ ਮੈਂ ਅਸੀਰਵਾਦਾ ਦੇ ਬੁੜੀ ਚੁੰਦੀ ਰਹੇ ਤੇਰੀ ਵੀ ਅੱਛਾ ਮੈਂ ਅੱਛਾ ਤੇ ਹੋਰ ਸਣਾ ਫਿਰ ਬਾਪੂ ਕੀ ਬਣਦਾ ਅੱਜ ਕੱਲ੍ਹ ਜ਼ਿੰਦਗੀ ਚ ਬਸ ਇਹ ਕਹਿੰਦਾ ਆਈ ਜਬਾਨੀ ਰੁੱੜ ਫੁੱੜ ਜਾਨੀ ਜੋ ਘੜਾਣਾ ਪਾਣੀ ਅੱਖਾਂ ਦੇ ਨਾਲ ਗੱਲਾਂ ਕਰਦੀ ਤੋਰ ਤੋਰੇ ਮਸਾਨੇ ਗਈ ਜਬਾਨੀ ਆ ਬੜਾ ਪਾ ਨਵਾਬੋਦ ਰਮੇਲਾ ਚੜਗੇ ਤੰਦਮੋਤੀਆ ਵਰਗੇ ਬਣ ਗਏ ਉਪਕਰੇਲਾ ਕਿ ਠੀਕ ਹੈ ਤੇ ਜਦੋਂ ਬਾਪੂ ਤੁਸੀਂ ਅੰਮਰਤਾਰੀ ਰੂਪ ਚ ਆਇਓ ਉਦੋਂ ਫਿਰ ਉਮਰ ਕਿੰਨੀ ਸੀ ਤੁਹਾਡੀ ਉਦੋਂ 40 ਸਾਲ ਦੇ ਸੀਗੇ 40 ਸਾਲ ਦੇ ਸੀਗੇ ਉਦੋਂ ਪਹਿਲਾਂ ਦਾ ਮਾਹੌਲ ਕਹੇ ਜਾਂ ਸੀ ਤੁਹਾਡਾ ਫਿਰ ਵਧਿਆ ਸੀ ਕਿਵੇਂ ਜੇ ਰੰਗ ਮਾਣਿਆ ਜ਼ਿੰਦਗੀ ਦਾ ਉਦੋਂ ਚੜਦੀਆ ਕਲਾ ਚ ਨਹੀਂ ਉਦੋਂ ਰੰਗ ਕਿਵੇਂ ਦਾ ਮਾਣਿਆ ਜ਼ਿੰਦਗੀ ਦਾ ਰਾਕੇ ਜਿਹੜੇ ਖੁਸ਼ ਹਾਂ 아이 ਜਵਨ ਕੈਜਾ ਤਵੇ 아이 ਜਵਨ ਰੋਡ ਫੋਟੋ ਜਾਨੀ ਜਵਾਨ ਦਾ ਪਾਣੀ ਹਾਂ ਅੱਖਾਂ ਨਾਲ ਗੱਲਾਂ ਕਰੀ ਤੋਰ ਤੋਰੇ ਮਸਤਾਨੀ ਕਹਿਤਾ ਤਾ ਤੁਨੂੰ ਅੱਛੇ ਉਦੋਂ ਫਿਰ ਮਸਤਾਨੀ ਤੋਰ ਤੋਰਦੇ ਸੀ ਕੋਈ ਹੈ ਜੇ ਬਾਕੀਆ ਤੁਹਾਡੀ ਜ਼ਿੰਦਗੀ ਦਾ ਜਿਹੜਾ ਜਵਾਨੀ ਪਹਿਰੇ ਤੁਹਾਡੇ ਜਿਹੜਾ ਤੁਹਾਡੇ ਅੱਜ ਵੀ ਦਿਲਚਸਾਰ ਕਰਦਾ ਉਹ ਬਲ ਹਾਂਜੀ ਸੀ ਤਾਂ ਮੈਂ ਵੀ ਕਾਲਾ ਜਾ ਹਾਂ ਤੇਰੇ ਮੇਰੇ ਕੋਈ ਰਮਾਨ ਸੀ ਠੀਕ ਹੈ ਉਦੋਂ ਨਾ ਚਾਹ ਦਾ ਪੀਂਦੇ ਨੇ ਸ਼ੱਕਰ ਦਾ ਪਾਣੀ ਪੀਂਦੇ ਕੋਰੇ ਦੌੜਦੇ ਹਾਂ ਅੱਛਾ ਉਹ ਬਈ ਮੇਰੇ ਘਰ ਲਈ ਕਾਲੀ ਸੀ ਅੱਛਾ ਉਹ ਦਿੱਤੀ ਮੈਂ ਛੱਡ ਉਹ ਮੂੰਹ ਜਵੜੀ ਛੱਡੁੰਦੇ ਸੀ ਅੱਛਾ ਇੱਕ ਦਿਨ ਅੱਗੇ ਗਿੱਦਾ ਪੋਣੇ ਤੂੰ ਜਿੱਥੇ ਮਰਜ਼ੀ ਵਾਹ ਤੇ ਲਿਖਿਆ ਨਾਲ ਜਾਓ ਅੱਛਾ ਤੇ ਹੁਣ ਮੈਂ ਪਹਿਲਾ ਖੜਕਸੇ ਘਾਲੇ ਦਾ ਸੀ ਮੋੜ ਮੁੰਡੀ ਕੋਲੇ ਤੇ ਹੁਣ ਮੈਂ ਮੈਂ ਪੱਖੋ ਕੱਚੇ ਮਿਲੀ ਉਹ ਵੀ ਕਾਲੀ ਆ ਅੱਛਾ ਤੇ ਪਰ ਮੈਂ ਤਾਂ ਹੁਣ ਰੱਬ ਨੇ ਮੇਰੀ ਸੁਣਨੀ ਪਤਾ ਕਿਡੇ ਜਣੇ ਬਿਆਹ ਕਰੋ ਠੀਕ ਹੈ ਨਾਲੇ ਮੋਤੀ ਨੂੰ 10000 ਰੁਪਏ ਦੇ ਬੰਬੂ ਕੱਟ ਦਿਓ ਅਸੀਂ ਦੂ ਬਾਦ ਅੰਗਰੇਜ਼ਾਂ ਨਾਲ ਕਰਾਉਣਾ ਹਲੇ ਕਰਾਂਗਾ ਅੱਛਾ ਤਾਂ ਉਹ ਅਮਰ ਕੁਛ ਨਹੀਂ ਥੋੜੀ ਹਲੇ ਤਾਂ ਪਰ 20 ਸਾਲ ਦਾ ਲੜਕਾ ਹੈਗਾ ਠੀਕ ਹੈ ਗੱਲ ਹੈ ਬਾਕੀ ਸਾਰੀਆਂ ਗੱਲਾਂ ਬਾਪੂ ਥੋੜੀਆਂ ਵਧੀਆਂ ਨੇ ਪਰ ਹੁਣ ਜਾਂਦੇ ਜਾਂਦੇ ਸੱਜਣਾ ਦੇ ਲਈ ਇੱਕ ਨਿੱਗਾ ਜਿਹਾ ਕੁਝ ਸਨੇਹਾ ਹੋ ਜੇ ਕੋਈ ਇਹ ਕੋਈ ਵੀ ਤੁਸੀਂ ਜਿਹੜਾ ਸਨੇਹਾ ਤੁਸੀਂ ਕੋਈ ਨਵੀਂ ਉਮਰ ਦੇ ਨੌਜਵਾਨ ਨੇ ਚਾਹੇ ਕੋਈ ਸਿਆਣੀ ਉਮਰ ਦੇ ਦੇਖ ਰਹੇ ਨੇ ਉਹਨਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੱਖਰਾ ਕੀ ਲੈ ਕੇ ਆ ਰਹੇ ਹੋ ਜਾਂ ਉਹਨਾਂ ਲਈ ਕੀ ਸਨੇਹਾ ਵੀ ਤੁਸੀਂ ਕੀ ਕਰਕੇ ਉਹਦਾ ਚੰਗਾ ਜੀਵਨ ਜਿਹੜਾ ਬਣਾ ਸਕਦੇ ਮੈਂ ਤਾਂ ਇਹ ਗੱਲ ਕਹਿਣਾ ਹਾਂ ਹਾਂਜੀ ਵੀ ਜੀਵ ਮਾਂ ਦੇ ਪੇਟ ਤੇ 9 ਮਹੀਨੇ ਸੀ ਰਹਿ ਕੇ ਆਏ ਹੋ ਹਾਂਜੀ ਮਾਂ ਬਾਣੀ ਤੇ ਵੀ ਲਿਖਿਆ ਗੁਰਦੇਵ ਮਾਤਾ ਗੁਰਦੇਵ ਪਿਤਾ ਬਿਲਕੁਲ ਬਿਲਕੁਲ ਉਹ ਤਾਂ ਤੁਸੀਂ ਪੁੱਛਦੇ ਨੇ ਹੋ ਹੂੰ ਉਹ 70 80 ਹਜ਼ਾਰ ਦਾ ਕੁੱਤਾ ਲੈ ਕੇ ਉਹਦੇ ਪ੍ਰੋਨਾਮ ਗੁਸੇਵਾ ਕਰਦੇ ਹੋ ਸਹੀ ਗੱਲ ਬੜਾ ਬੜੀ ਨੂੰ ਕਿੱਥੇ ਠੁਕਦਾ ਕਿੱਥੇ ਆ ਠੀਕ ਹੈ ਕਿ ਠੁਕਦਾ ਕਿੱਥੇ ਆ ਉਹ ਠੁਕਣਗੇ ਇੱਥੇ ਉਹ ਕੱਢ ਕੇ ਸੜਕਾਂ 'ਚ ਛੱਡ ਜਾਂਦੇ ਨੇ ਕੋਣੂ ਤਾਂ ਅਰ ਅਰਸਨਪੁਰੋਂ ਮਾਤਰ ਜਿਹੜੇ ਮੰਟੂ ਆ ਬਾਈ ਹਾਂਜੀ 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 ਗੁਰਪ੍ਰੀਤ ਆ ਹਾਂਜੀ ਇਹ ਲਿਆ ਦੇ ਚੱਕ ਚੱਕ ਕੇ ਠੀਕ ਹੈ ਜੀ ਗੱਲ ਇਹ ਚੱਕ ਚੱਕ ਲ ਜਾਂਦਾ ਹੈ ਇਹ ਕਿਹਨਾਂ ਜਾਂਦੇ ਇਹਦੇ ਅੰਦਰ ਦਿਆ ਹੈ ਦਿਆਵਨਾ ਸਦਕਾ ਜਿਹਦੇ ਅੰਦਰ ਦਿਆਈ ਨਹੀਂ ਉਹਦਾ ਉਹ ਸਦਕਾ ਦਾ ਸੰਤ ਕਾਦਾ ਹੋ ਸਹੀ ਗੱਲ ਹੈ ਪਰ ਇੱਕ ਗੱਲ ਹੋਰ ਵੀ ਹੈ ਦੇਖ ਭਟਾਇਆ ਜਗਤ ਭਖਾਇਆ ਲੋਕਾਂ ਨੂੰ ਕੋ ਬਸ ਕੀਨ ਤੇ ਮੈਂ ਤਾਂ ਇਹ ਜੇ ਕਮਰੇ ਮੈਂ ਤਾਂ ਕੁੱਤੇ ਨੂੰ ਸੱਚੀ ਗੱਲ ਬੁਲਾ ਦਿੰਨਾ ਬਿਲਕੁਲ ਹੁਣ ਮੈਂ ਇਹ ਪੁੱਛੂ ਤੂੰ ਕੁੱਤੇ ਨੂੰ ਸੱਚੀ ਗੱਲ ਕਾ ਤੋ ਬਣਾਉਣਾ ਦਾ ਮੈਂ ਕੁੱਤੇ ਨੂੰ ਸੱਚੀ ਗੱਲ ਕਾ ਬਣਾਉਣਾ ਸਾਨੂੰ ਮਾਰਗ ਦੱਸਿਆ ਬਾਬਾ ਨਾਮਦੇਵ ਨੇ ਉਹ ਰੋਟੀ ਪਕਾ ਕੇ ਨੇ ਅੰਦਰ ਕੁਝਾ ਕੇ ਉਹ ਚੱਕਣ ਭਾ ਗਿਆ ਉਹ ਕੁੱਤਾ ਚੱਕ ਕੇ ਤਾਰੇ ਪਜੇ ਰੋਟੀ ਘੜਾ ਪੀ ਰੋਟੀ ਚ ਭਾ ਗਿਆ ਪਾ ਚ ਲਿਆ ਅੱਛਾ ਬਾਪਾ ਨਾਮ ਨੇ ਪਹਿਚਾ ਕੁਝੜ ਕੇ ਹੋਇਆ ਜਾ ਕੇ ਮਗਰੇ ਪਜਾ ਲਗੇ ਖੜ ਜੋ ਖੜ ਜੋ ਮਹਾਰਾਜ ਰੁਖੀ ਰੋਟੀ ਨਗਾ ਚੋਪੜੇ ਦਿਖਾਓ ਹਾਂ ਉਹ ਕਹਿੰਦਾ ਵੀ ਖਬਰ ਇੱਕ ਭਗਮਾਨ ਕੁੱਤੇ ਰੂਪ ਨਾ ਹੋਵੇ ਬਿਲਕੁਲ ਜੀ ਬਿਲਕੁਲ ਤੇ ਮੈਂ ਇੱਕ ਜੋਗਣਾ ਬੜੇ ਮੇਰੇ ਵੰਗ ਕਾਲਾ ਰੰਗ ਆ ਜਾ ਹਾਂਜੀ ਹਾਂਜੀ ਉਹ ਮਬ ਜਦੋਂ ਮੈਨੂੰ ਮਰਜੀ ਨੂੰ ਪੰਜ ਸਾ 10 ਰੁਪਏ ਮੈਂ ਦਿੰਨੇ ਠੀਕ ਹੈ ਜੀ ਤੇ ਮੈਂ ਮੈਂ ਤੁਹਾਡੇ ਵੀਡੀਓ ਬਣਾ ਦੇ ਅੱਛਾ ਉਹਨੇ ਬਣਾਤਾ ਉਹ ਤੇ ਮੈਂ ਥੋੜਾ ਡਾਇਲੋਗ ਦੇ ਬੜੇ ਮਾਰਨਾ ਅੱਛਾ ਜੋ ਸੇ ਜੋਤ ਜਗਾਤੇ ਚੱਲੋ। ਪ੍ਰੇਮ ਕੀ ਗੰਗਾ ਬਾਤੇ ਚੱਲੋ। ਠੀਕ ਹੈ ਜੀ। ਰਾਹੋਂ ਮੇ ਇਹ ਜੋ ਦੀਨ ਦੁਖੀ ਉਸ ਕੋ ਗਲੇ ਲਗਾਤੇ ਚੱਲੋ। ਠੀਕ ਹੈ। ਮੈਨੂੰ ਗਲੇ ਲਗਾ ਕੇ ਮਾਈ ਨੂੰ ਜੋਗੜ ਨੂੰ ਹਾਂਜੀ ਹਾਂਜੀ। ਤੇ ਮੈਨੂੰ ਤੇ ਤੇਰੀ ਸਲਾਹ ਤੇ ਠੀਕ ਹੈ ਜੀ। ਕਹਿੰਦਾ ਪਾਟੇ ਕੱਪੜੇ ਗਰੀਬ ਨਾ ਜਾਣੀ ਦਿਲ ਵਿੱਚ ਰੱਬ ਵਸਾ। ਰੱਬ ਐਜੇ ਚ ਮਿਲੂਗਾ। ਉਹ ਤਨ ਹੱਟਾ ਚ ਨਹੀਂ ਮਿਲਣਾ ਹਕਾਰੀ ਪਰਸਾ ਚੋ। ਕਹਿੰਨਾ ਹੋਮਾ ਦਾ ਰੋਗ ਬੁਰਾ ਲੱਗਣਾ ਕਿਸ ਨੂੰ ਜਾਵੇ। ਇੱਕ ਸਕਿੰਟ। ਅ ਗੁਰੂ ਸਾਹਿਬ ਦੀ ਬਾਣੀ ਦਾ ਲੇਖ ਹੈ। ਕਾਮ ਕਰੋਧ ਕਾਇ ਕੋ ਗੱਲ ਹੈ ਕਾਮ ਕਰੋਧ ਕਾਇ ਕੋ ਗੱਲ ਹੈ ਜੋ ਕੰਚਰ ਸਾ ਘਟਾ ਲੈ ਬਿਲਕੁਲ ਬਿਲਕੁਲ ਕੰਚਰ ਕਹਿੰਦੇ ਨੇ ਸੋਨੇ ਨੂੰ ਜੋ ਸੁਨਿਆਰ ਲਾ ਦੇ ਨਾ ਸਾਗਾ ਤੇ ਪਾਣੀ ਬਣਾ ਦੂ ਤਿੰਨ ਤਿੰਨ ਚੀ ਜੀਵ ਹੈ ਸੱਤ ਫੁੱਟ ਦਾ ਜੋਲ ਤੇ ਪੱਦਾ ਬੋਲ ਢੇ ਢੇਰੀ ਕਰ ਦੂ ਜਿਹੜੀ ਸੀ ਰੇੜੀ ਵਾਲੀ ਨੇ ਸਾਡੇ ਮੂਰੇ ਘਰ ਲਾ ਦੇਣਗੇ ਠੀਕ ਹੈ ਜੀ ਪਿੱਛੇ ਕਰ ਠੀਕ ਹੈ ਜੀ ਮਗਰ ਸੰਗੀ ਦਾ ਕਰਮ ਪਿੱਛੇ ਤਾਂ ਨਹੀਂ ਹਟਦਾ ਅੱਗੇ ਵਧੂ ਅੱਗੇ ਵਧੂ ਬਿਲਕੁਲ ਨਾ ਡਰਨਾ ਨਾ ਡਰਨਾ ਉਹ ਕੀ ਉਹ ਤੇ ਰੱਬ ਤਾਂ ਨਹੀਂ ਬਣਗੇ ਤਾਂ ਕਾਰ ਖਿਦਲੀ ਹਾਂ ਹਾਂ ਬਿਲਕੁਲ ਬਿਲਕੁਲ ਤੁਸੀਂ ਆਂਨੇ ਆਂਦੇ ਸੌਦਾ ਵੇਚਾ ਹੋ ਪਹਿਲਾਂ ਆਂਨੇ ਆਂਦੇ ਦਾ ਫੇ ਰੱਬ ਤੋਂ ਡਰਜੋ ਤੇ ਬੱਸ ਵਾਲੇ ਨੇ ਮੜੋਂ ਜਣਾ ਹੁੰਨੇ ਮੈਂ ਹੂੰ ਸੜਕ ਤੇ ਮੜਾ ਨਹੀਂ ਮਿਲਿਆ ਅੱਛਾ ਕਿਟਾਰ ਭਾਈ ਤੂੰ ਲੈ ਕੇ ਮੈਲਾ ਲੈਣ ਹਾਂ ਹਾਂ ਤੇ ਮੈਂ ਵੀ ਖੜਾ ਕੇ ਪਈ ਉੱਥੇ ਠੀਕ ਹੈ ਅਕੇ ਬੱਦਰ ਦਾ ਬੰਦਾ ਸਮਝ ਹਾਂ ਹਾਂ ਬਿਲਕੁਲ ਬਿਲਕੁਲ ਮੈਂ ਕਿਹਾ ਬੱਸ ਮੈਂ ਕਿਹਾ ਬ੍ਰੇਕੜਾ ਬੱਸ ਨੂੰ ਘੱਟ ਹਾਂ ਆ ਠੀਕ ਹੈ ਗੱਲ ਹਾਂ ਕਾ ਕਰੇ ਥੋੜਾ ਬਹੁਤ ਤੁਹਾਡੇ ਨਾਲ ਰੱਸੀ ਦਾ ਅੱਜ ਮੇਰਾ ਮੇਰਾ ਥੰਡਾ ਛੜਕਤਾ ਤੇ ਥੋੜੇ ਕਰੀ ਫੀਲਟ ਹੋ ਗਈ ਮੇਰੀ ਹਨਾ ਬਿਲਕੁਲ ਬਿਲਕੁਲ ਕੁੜਕਰੀ ਲੈ ਦੇ ਪੰਜ ਰੁਪਏ ਮੈਂ ਕਿਹਾ ਜਿਹੜਾ ਕੋਈ ਮਰਜ਼ੀ ਖਾਏ ਬਾਬੇ ਜੋ ਮਰਜ਼ੀ ਤੇ ਫੱਕਰ ਬੰਦੇ ਨੇ ਰੱਬੀ ਰੂਹਾਂ ਦਿਲ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਕੇ ਬਹੁਤ ਆਨੰਦ ਆਇਆ ਮੇਰਾ ਖਿਆਲ ਆ ਤੁਹਾਨੂੰ ਵੀ ਸਾਰਿਆਂ ਨੂੰ ਆਨੰਦ ਆਇਆ ਹੋਗਾ ਤੇ ਵੀਡੀਓ ਕਿਵੇਂ ਦੀ ਲੱਗੀ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਰਹੋ